ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਕਹਿੰਦਾ ਮਰਦ ਔਰਤ ਦੀ ਹਰ ਸਮੇਂ ਇੱਜ਼ਤ ਕਰਦਾ ਰਹਿੰਦਾ ਗਾ, ਕਿਉਂਕਿ ਮਰਦ ਔਰਤ ਨੂੰ ਆਪਣੇ ਘਰ ਦੀ ਇੱਜ਼ਤ ਸਮਝਦਾ ਗਾ। ਪਰ ਔਰਤ ਉਦੋਂ ਤੱਕ ਮਰਦ ਦੀ ਇੱਜ਼ਤ ਕਰਦੀ ਆ ਜਦੋਂ ਤੱਕ ਉਹਦੇ ਕੋਲੇ ਕਮਾਈ ਦਾ ਆਪਣਾ ਸਾਧਨ ਨਹੀਂ ਹੁੰਦਾ। ਇਹ ਗੱਲ ਮੈਂ ਹਕੀਕਤ ਦੇ ਵਿੱਚ ਅੱਜ ਕਿਸੇ ਦੇ ਰੌਲੇ ਦੇ ਵਿੱਚ ਗਿਆ ਔਰ ਮੈਂ ਜਾ ਕੇ ਵੇਖਿਆ, ਔਰ ਇਹ ਗੱਲ ਸਾਰੀਆਂ ਔਰਤਾਂ ਤੇ ਵੀ ਨਹੀਂ ਢੁਕਦੀ। ਜੇ ਗੱਲ ਤੁਹਾਨੂੰ ਚੰਗੀ ਲੱਗੀ ਔਰ ਗੱਲ ਦਮਦਾਰ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਮੈਂ ਅੱਜ ਕਿਸੇ ਦੇ ਰੌਲੇ ਵਿੱਚ ਜਾ ਕੇ ਆਪ ਵੇਖਿਆ ਔਰ ਮੇਰਾ ਮਨ ਉੱਥੇ ਬਹੁਤ ਉਦਾਸ ਹੋਇਆ ਕਿ ਜਦੋਂ ਇੱਕ ਔਰਤ ਨੇ ਇੱਕ ਥੋੜ੍ਹੇ ਪੈਸਿਆਂ ਖਾਤਰ ਆਪਦੇ ਉਸ ਰੱਬ ਵਰਗੇ ਬੰਦੇ ਨੂੰ, ਜਿਹੜਾ ਉਹਦੇ ਹਰ ਦੁੱਖ ਸੁੱਖ ਦੇ ਵਿੱਚ ਖੜ੍ਹਦਾ ਸੀ, ਉੱਥੇ ਵੀ ਖੜ੍ਹਦਾ ਸੀ ਜਿੱਥੇ ਉਹਦਾ ਰੋਲ ਵੀ ਨਹੀਂ ਸੀ, ਉਹਦੀ ਮਦਦ ਕਰਦਾ ਸੀ। ਪਰ ਅੱਜ ਉਸ ਔਰਤ ਨੇ ਉਹਨੂੰ ਚਾਰ ਪੈਸਿਆਂ ਖਾਤਰ ਇੱਕ ਮਿੰਟ 'ਚ ਹੀ ਛੁਨਾ ਦਿੱਤਾ। ਮੈਂ ਹਕੀਕਤੀ ਉਸ ਦੇ ਰੌਲੇ ਵਿੱਚ ਗਿਆ, ਉਹਦੇ ਘਰ ਜਾ ਕੇ ਮੈਂ ਦੇਖਿਆ। ਸਤਿ ਸ਼੍ਰੀ ਅਕਾਲ।